ਇੱਕ ਹੋਰ ਝੂਠ, ਇੱਕ ਬੀਬੀ ਬਾਰੇ ਚਰਚੇ ਚੱਲਦੇ ਨੇ ਕਿ 2019 ਤੋਂ ਲੈ ਕੇ ਉਹ ਬੀਬੀ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸੰਪਰਕ 'ਚ ਰਹੀ। 2019 'ਚ ਵੀ ਤੇ ਉਸ ਤੋਂ ਬਾਅਦ ਵੀ ਉਹਨੂੰ ਬਹਿਰੀਨ ਲੈ ਕੇ ਜਾਂਦੇ ਰਹੇ ਤੇ ਦੱਸਦੇ ਕੀ ਰਹੇ ਕਿ ਮੇਰੀ ਪੀਏ ਆ। ਇਹਦੇ ਵਿੱਚ ਪੀਲਾ ਸੂਟ ਪਾਇਆ ਆ ਬੀਬੀ ਜੀ ਨੇ, ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬਿਲਕੁਲ ਖੜੋਤੀ ਹੈ। ਵਿਦੇਸ਼ਾਂ 'ਚ ਜਾਂਦੇ ਰਹੇ, ਨੌਜਵਾਨ ਬੀਬੀ ਹੈ, 2019 'ਚ ਵਿਆਹ ਹੋਇਆ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਕੁ ਉਮਰ ਹੋਊਗੀ। ਉੱਥੇ ਝੂਠ ਕੀ ਬੋਲਦੇ ਆ ਕਿ ਇੱਕ ਫੋਟੋ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਇੱਕ ਬੀਬੀ ਨੂੰ ਮੇਰੇ ਨਾਲ ਖੜਿਆ ਦਿਖਾਇਆ ਗਿਆ, ਉਹ ਫੋਟੋ ਐਡਿਟ ਕੀਤੀ ਗਈ ਹੈ। ਲੈ ਗਿਆਨੀ ਹਰਪ੍ਰੀਤ ਸਿੰਘ ਜੀ ਸਭ ਕੁਝ ਛੱਡ ਦੇ, ਸੱਜੇ ਦੀਆਂ, ਖੱਬੇ ਦੀਆਂ, ਢਾਕੇ ਦੀਆਂ, ਬੰਗਾਲੇ ਦੀਆਂ, ਤੂੰ ਇਸੇ ਗਲਤੀ ਆ ਜਾ ਜੇ ਸਾਬਤ ਕਰ ਦੇ ਕਿ ਉਹ ਫੋਟੋ ਐਡਿਟ ਹੈ। ਇਹ ਕਹਿੰਦੇ ਆ ਕਿ ਮੈਂ ਬਿਜ਼ਨਸ ਕਲਾਸ ਸੀਗਾ ਤੇ ਉਹ ਇਕਨੋਮੀ ਕਲਾਸ ਸੀ, ਤੇ ਜਥੇਦਾਰ ਸਾਹਿਬ ਹੋਰਾਂ ਟਿਕਟ ਵਾਪਸ ਕੀਤੀ, ਕਹਿੰਦੇ ਨਹੀਂ ਬੀਬੀ ਦੀ ਵੀ ਬਿਜ਼ਨਸ ਦੀ ਕਰਾਓ, ਫਿਰ ਬਿਜ਼ਨਸ ਵਾਲੀ 'ਚ ਹੀ ਲੈ ਕੇ ਗਏ। ਬਹਿਰੀਨ ਦੀ ਸੰਗਤ ਕੂਕ ਕੂਕ ਕੇ ਕਹਿੰਦੀ ਹੈ ਇਹ ਬੀਬੀ ਨੂੰ ਨਾਲ ਲਈ ਫਿਰਦੇ ਰਹੇ ਆ। ਇੱਕ ਹੋਰ ਝੂਠ, ਇੱਕ ਬੀਬੀ ਬਾਰੇ ਚਰਚੇ ਚੱਲਦੇ ਨੇ ਕਿ 2019 ਤੋਂ ਲੈ ਕੇ ਉਹ ਬੀਬੀ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸੰਪਰਕ 'ਚ ਰਹੀ। ਉਹ ਬੀਬੀ ਦਮਦਮਾ ਸਾਹਿਬ ਇੱਕ ਕਾਲਜ ਸੀਗਾ, ਉੱਥੇ ਅਸਿਸਟੈਂਟ ਪ੍ਰੋਫੈਸਰ ਵੀ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰੇ ਉਹਦਾ ਆਮ ਹੀ ਆਉਣ ਜਾਣ ਸੀ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ 2019 ਚ ਵੀ ਤੇ ਉਸ ਤੋਂ ਬਾਅਦ ਵੀ ਉਹਨੂੰ ਬਹਿਰੀਨ ਲੈ ਕੇ ਜਾਂਦੇ ਰਹੇ ਤੇ ਦੱਸਦੇ ਕੀ ਰਹੇ ਕਿ ਮੇਰੀ ਪੀਏ ਆ। ਹੁਣ ਸੰਗਤ ਨੂੰ ਕੀ, ਸੰਗਤ ਦੇ ਸਾਹਮਣੇ ਤੇ ਹੋਣਾ ਕਿ ਸ਼ਾਇਦ ਪੀਏ ਹੀ ਆ। ਉਹ ਗੱਲਾਂ ਜਿਹੜੀਆਂ ਨੇ ਆਸਤਾ ਆਸਤਾ ਨੰਗੀਆਂ ਹੋਈਆਂ। ਇੱਥੋਂ ਤੱਕ ਕਿ ਬਹਿਰੀਨ ਦੇ ਕੁਝ ਗੁਰਮੁਖਾਂ ਨੇ, ਕੁਝ ਬੀਬੀਆਂ ਨੇ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਿੱਛੇ ਜੇ ਬਹਿਰੀਨ ਗਏ ਹੈ, ਇਹ ਬਹਿਰੀਨ ਵਾਲਿਆਂ ਦੇ ਦੱਸਣ ਮੁਤਾਬਕ ਹੈ, ਕਿੰਨੀ ਕੁ ਗੱਲ ਸਹੀ ਹੈ, ਮੈਨੂੰ ਖੁਦ ਉਹਨਾਂ ਫੋਨ ਤੇ ਦੱਸਿਆ ਕਿ ਅਸੀਂ ਗਿਆਨੀ ਰਘਬੀਰ ਸਿੰਘ ਜੀ ਨੂੰ ਪੁੱਛਿਆ ਕਿ ਜਿਹੜੇ ਸਿੰਘ ਸਾਹਿਬਾਨ ਹੁੰਦੇ ਨੇ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੈ, ਉਹਨਾਂ ਨੇ ਪੀਏ ਜਿਹੜੀ ਹੈ ਇੱਕ ਬੀਬੀ ਰੱਖੀ ਹੈ, ਕਿ ਪੀਏ ਬੀਬੀ ਰੱਖੀ ਜਾ ਸਕਦੀ? ਉਹਨਾਂ ਦੇ ਮੁਤਾਬਕ ਹੈ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਨਹੀਂ, ਸਿੰਘ ਸਾਹਿਬਾਨ ਦੇ ਨਾਲ ਕੋਈ ਬੀਬੀ ਨਹੀਂ ਹੁੰਦੀ, ਕੋਈ ਪੀਏ ਨਹੀਂ ਹੁੰਦੀ। ਤੇ ਹੁਣ ਉਸ ਬੀਬੀ ਨੂੰ ਲੈ ਕੇ ਜਿਹੜੀ ਚਰਚਾ ਚੱਲੀ, ਜਿਹੜੇ ਪ੍ਰਗਟਾਵੇ ਹੋਏ, ਤੇ 2019 ਤੋਂ ਇਹਨਾਂ ਦਾ ਸੰਪਰਕ ਸੀਗੀ, ਤੇ ਜੋ ਪਤਾ ਲੱਗਾ ਕਿ ਉਹਨੂੰ ਲੈ ਕੇ ਜਿਹੜਾ ਆ ਵਿਦੇਸ਼ਾਂ 'ਚ ਜਾਂਦੇ ਰਹੇ। ਨੌਜਵਾਨ ਬੀਬੀ ਹੈ, 2019 'ਚ ਵਿਆਹ ਹੋਇਆ, ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਕੁ ਉਮਰ ਹੋਊਗੀ। ਹੁਣ ਉਹਦੇ ਬਾਰੇ ਜਥੇਦਾਰ ਹੋਰੀਂ ਕੀ ਕਹਿੰਦੇ ਐ, ਇੱਕ ਫੋਟੋ ਹੈ ਬੀਬੀ ਜੀ ਦੀ, ਇਹਦੇ ਵਿੱਚ ਪੀਲਾ ਸੂਟ ਪਾਇਆ ਆ ਬੀਬੀ ਜੀ ਨੇ, ਤੇ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬਿਲਕੁਲ ਖੜੋਤੀ ਹੈ। ਤੇ 18 ਦਸੰਬਰ 2024 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੋਲਦਿਆਂ ਹੋਇਆਂ, ਸ਼ਾਇਦ ਪ੍ਰੈਸ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਝੂਠ ਕੀ ਬੋਲਦੇ ਆ ਕਿ ਇੱਕ ਫੋਟੋ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇੱਕ ਬੀਬੀ ਨੂੰ ਮੇਰੇ ਨਾਲ ਖੜਿਆ ਦਿਖਾਇਆ ਗਿਆ, ਉਹ ਫੋਟੋ ਐਡਿਟ ਕੀਤੀ ਗਈ ਹੈ। ਲੈ ਗਿਆਨੀ ਹਰਪ੍ਰੀਤ ਸਿੰਘ ਜੀ, ਸਭ ਕੁਝ ਛੱਡ ਦੇ, ਸੱਜੇ ਦੀਆਂ, ਖੱਬੇ ਦੀਆਂ, ਢਾਕੇ ਦੀਆਂ, ਬੰਗਾਲੇ ਦੀਆਂ, ਤੂੰ ਇਸੇ ਗੱਲ ਤੇ ਆ ਜਾ ਜੇ ਸਾਬਤ ਕਰ ਦੇ ਕਿ ਉਹ ਫੋਟੋ ਐਡਿਟ ਹੈ। ਆਹ ਦੇਖੋ ਕਿ ਜਦੋਂ ਇਹ ਕਹਿੰਦੇ ਸੀ ਕਿ ਇਹ ਜਿਹੜੀ ਫੋਟੋ ਹੈ ਇਹ ਐਡਿਟ ਕੀਤੀ ਹੋਈ ਹੈ, ਤੇ ਐਡਿਟ ਵਾਲੀ ਨਹੀਂ ਤੇਰੀ ਆਈ ਵਿੱਚ, ਹੈਂ? ਹੈ ਨਹੀਂ, ਹੈ ਨਹੀਂ ਗੀ। ਅੱਛਾ, ਉਹ ਨਹੀਂ ਆਈ, ਇਹ ਹੈਗੀ ਸੀ, ਹੈਗੀ ਸੀ। ਉਹ ਫੋਟੋ ਜਿਹੜੀ ਆ, ਇਹਨਾਂ ਨੇ ਕਿਹਾ ਸੀਗਾ ਐਡਿਟ ਹੈ, ਤੇ ਆ ਲਓ ਜੀ, ਆਹ ਫੋਟੋ ਵੀ ਹੈ ਤੇ ਆਹ ਉਹਦੀ ਵੀਡੀਓ ਬਣਾਈ ਹੋਈ ਹੈ ਜਦੋਂ ਇਹ ਕਹਿੰਦੇ ਆ ਕਿ ਫੋਟੋ ਐਡਿਟ ਕੀਤੀ ਹੋਈ ਹੈ।
ਫਲਾਈਟ ਇੱਕੋ ਸੀ, ਲੇਕਿਨ ਮੈਂ ਬਿਜ਼ਨਸ ਸੀ, ਉਹ ਇਕਨੋਮਿਕ ਸੀ। ਮੈਂ ਬਹਿਰੀਨ ਦੀ ਸੰਗਤ ਨੂੰ ਇਹ ਕਹਾਂਗਾ।
ਇਹ ਕਹਿੰਦੇ ਆ ਕਿ ਮੈਂ ਬਿਜ਼ਨਸ ਕਲਾਸ ਸੀਗਾ ਤੇ ਉਹ ਇਕਨੋਮੀ ਕਲਾਸ ਸੀਗੀ। ਤੇ ਮੈਂ ਇਹ ਵੀ ਦੱਸਦਾ ਕਿ ਟਿਕਟਾਂ ਦੋ ਆਈਆਂ ਸੀ ਪਹਿਲੋਂ ਪ੍ਰਬੰਧਕਾਂ ਵੱਲੋਂ, ਇੱਕ ਬਿਜ਼ਨਸ ਕਲਾਸ ਦੀ ਜਥੇਦਾਰ ਹੋਰਾਂ ਦੀ ਤੇ ਬੀਬੀ ਦੀ ਇਕਨੋਮੀ ਦੀ ਸੀ। ਤੇ ਜਥੇਦਾਰ ਸਾਹਿਬ ਹੋਰਾਂ ਟਿਕਟ ਵਾਪਸ ਕੀਤੀ, ਕਹਿੰਦੇ ਨਹੀਂ, ਬੀਬੀ ਦੀ ਵੀ ਬਿਜ਼ਨਸ ਦੀ ਕਰਾਓ। ਫਿਰ ਬਿਜ਼ਨਸ ਵਾਲੀ 'ਚ ਹੀ ਲੈ ਕੇ ਗਏ।
ਉਹ ਸਾਰਾ ਸਪਸ਼ਟ ਕਰ ਕਿ ਅਸੀਂ ਇਕੱਠੇ ਰਹੇ ਸੀ। ਇਹ ਬਹਿਰੀਨ ਦੀ ਸੰਗਤ ਭਲੀ ਭਾਂਤ ਜਾਣਦੀ ਹੈ, ਉਹ ਕਿੱਥੇ ਸੀ, ਮੈਂ ਕਿੱਥੇ ਸੀ। ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ। ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਅਲੀ ਪੇਜ ਬਣਾਇਆ ਗਿਆ।
ਆ ਹੁਣ ਤੁਸੀਂ ਦੱਸ ਦਿਓ ਕਿ ਕਿ ਇਹ ਫੋਟੋ ਐਡਿਟ ਕੀਤੀ ਗਈ ਹੈ, ਇਹ ਵੀ ਝੂਠ। ਹੁਣ ਅਗਲੇ ਬੰਨੇ ਕੀ ਕਹਿੰਦੇ ਆ, ਕੱਲ੍ਹ ਕੀ ਕਿਹਾ ਇਹਨਾਂ ਨੇ ਕਿ ਕਹਿੰਦੇ ਵੀ ਜਿਹੜੀ ਕਮੇਟੀ ਨੇ ਰਿਪੋਰਟ ਦਿੱਤੀ ਹੈ ਤੇ ਬਹਿਰੀਨ ਦੀ ਸੰਗਤ ਨੂੰ ਤੇ ਪੁੱਛ ਲੈਂਦੇ। ਤੇ ਬਹਿਰੀਨ ਦੀ ਸੰਗਤ ਨੇ ਇਹ ਮਹੀਨਾ ਪਹਿਲਾਂ ਇੱਕ ਅਰਜੀ ਲਿਖ ਕੇ ਘੱਲੀ ਸੀ ਸ਼੍ਰੋਮਣੀ ਕਮੇਟੀ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਿਹੜੀ ਕਿ ਨੱਪ ਦਿੱਤੀ ਗਈ। ਚਲ ਮੈਂ ਮੰਨ ਲਿਆ ਸ਼੍ਰੋਮਣੀ ਕਮੇਟੀ ਤੇ ਨੱਪ ਲੂਗੀ, ਦੂਜੇ ਬੰਨੇ ਤੇ ਤੁਹਾਡੇ ਹਮਾਇਤੀ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀਂ, ਉਹਨਾਂ ਵੀ ਨੱਪ ਲਈ ਹੈ, ਉਹ ਵੀ ਝੂਠ। ਕੋਈ ਚਿੱਠੀ ਨਹੀਂ। ਬਹਿਰੀਨ ਦੀ ਸੰਗਤ ਕੂਕ ਕੂਕ ਕੇ ਕਹਿੰਦੀ ਹੈ ਇਹ ਬੀਬੀ ਨੂੰ ਨਾਲ ਲਈ ਫਿਰਦੇ ਰਹੇ ਆ। ਤੇ ਆਹ ਵੇਖੋ ਜਿਹੜਾ ਕੱਲ੍ਹ ਝੂਠ ਬੋਲਿਆ ਕਿ ਬਹਿਰੀਨ ਦੀ ਸੰਗਤ ਨੇ ਇੱਕ ਮਹੀਨਾ ਪਹਿਲਾਂ ਚਿੱਠੀ ਲਿਖੀ ਸੀ, ਜੇ ਲਿਖੀ ਸੀ ਤਾਂ ਪ੍ਰਗਟ ਕਰ ਦੇਣੀ ਸੀ, ਇੱਕ ਕਾਪੀ ਤੁਹਾਡੇ ਕੋਲੇ ਵੀ ਹੋਣੀ ਹੈ।
ਸੰਗਤਾਂ ਨੂੰ ਤਾਂ ਪੁੱਛ ਲਓ, ਉੱਥੇ ਜਿਹੜੇ ਗੁਰਦੁਆਰੇ 6 ਗੁਰਦੁਆਰੇ ਸਾਹਿਬਾਨ ਦੇ ਵਿੱਚ ਸਮਾਗਮ ਹੋਇਆ ਔਰ ਗੁਰਦੁਆਰੇ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਮਹੀਨਾ ਪਹਿਲਾਂ ਕਿ ਅਸੀਂ ਗਵਾਹ ਹਾਂ, ਇੱਥੇ ਗਿਆਨੀ ਹਰਪ੍ਰੀਤ ਸਿੰਘ ਆਏ ਹੈ, ਸਾਡੇ ਹੀ ਕਿਸੇ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਇੱਕ ਪ੍ਰਚਾਰਕ ਬੀਬੀ ਨੂੰ ਸੱਦਿਆ ਗਿਆ, ਉਹਦੀ ਰਿਹਾਇਸ਼ ਵੱਖਰੀ ਹੈ, ਸਾਡੀ ਵੱਖਰੀ ਹੈ, ਆਏ ਇੱਕੋ ਫਲੈਟ ਤੇ ਜ਼ਰੂਰ ਹੈ।
ਠੀਕ ਹੈ ਜੀ। ਹੁਣ ਉਹ ਚਿੱਠੀ ਦਿਖਾ ਦੇਣ ਜਿਹੜੀ ਮਹੀਨਾ ਪਹਿਲਾਂ ਲਿਖੀ ਸੀ, ਉਹ ਵੀ ਝੂਠ ਵੀ ਚੱਲਣ ਦਿਓ। ਹੁਣ ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਇਹ ਕਹਿੰਦੇ ਕਿ ਮੈਂ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋਇਆ। ਹੁਣ ਪਤਾ ਨਹੀਂ ਉਹ ਕਿਹੜੇ ਪੰਜ ਪਿਆਰੇ ਸੀ ਜਿਨ੍ਹਾਂ ਸਾਹਮਣੇ ਪੇਸ਼ ਹੋਇਆ। ਆਹ ਪੰਜਾਂ ਪਿਆਰਿਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਆ, ਜਿਨ੍ਹਾਂ ਨੇ ਲਿਖ ਕੇ ਕਮੇਟੀ ਨੂੰ ਦਿੱਤਾ ਆ ਕਿ ਸਾਨੂੰ ਜਿਹੜਾ ਆ ਕੋਈ ਚਿੱਤ ਚੇਤਾ ਨਹੀਂ ਸੀ ਤੇ ਜਥੇਦਾਰ ਸਾਹਿਬ ਨੇ ਆਪਦੇ ਨਿਵਾਸ ਤੇ ਬੁਲਾਇਆ। ਸਾਡੇ ਵੱਲੋਂ ਬੁਲਾਉਣ ਦਾ ਕਾਰਨ ਪੁੱਛਣ ਤੇ ਸਾਨੂੰ ਨਹੀਂ ਦੱਸਿਆ ਗਿਆ ਤੇ ਕਹਿੰਦੇ ਤਖਤ ਸਾਹਿਬ ਤੇ ਜਾਣਾ ਹੈ। ਤਖਤ ਸਾਹਿਬ ਤੇ ਗਏ, ਅਸੀਂ ਬੈਠ ਗਏ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਚੱਲਦੇ ਕੀਰਤਨ ਦਾ ਜਿਹੜਾ ਲਗਾਤਾਰ ਚੱਲ ਰਿਹਾ ਸੀ, ਉਹਦਾ ਚੱਲਦਾ ਸ਼ਬਦ ਸਮਾਪਤ ਹੋਣ ਤੇ ਦੂਜਾ ਸ਼ਬਦ ਸਟਾਰਟ ਹੁੰਦਾ ਤੇ ਮਾਈਕ ਫੜ ਕੇ ਨਿੱਜੀ ਭਾਸ਼ਣ ਦੇਣਾ ਸ਼ੁਰੂ ਕਰ ਦਿੱਤਾ ਤੇ ਇਸ਼ਾਰੇ ਦੇ ਨਾਲ ਸਾਨੂੰ ਖੜ੍ਹਾ ਕਰ ਲਿਆ। ਉਹ ਕਹਿੰਦੇ ਆ ਕਿ ਇਹ ਉਚਿਤ ਨਹੀਂ, ਇਹ ਮਰਿਆਦਾ ਭੰਗ ਆ। ਤੇ ਜਥੇਦਾਰ ਸਾਹਿਬ, ਸਿੰਘ ਸਾਹਿਬਾਨ, ਤੁਸੀਂ ਪੰਜ ਪਿਆਰਿਆਂ ਦੇ ਪੇਸ਼ ਥੋੜ੍ਹੀ ਹੋਏ ਜੇ। ਪੰਜ ਪਿਆਰਿਆਂ ਨੂੰ ਹੁਕਮ ਕਰਕੇ ਤੁਸਾਂ ਆਪਣੇ ਸਾਹਮਣੇ ਖੜ੍ਹਿਆਂ ਕੀਤਾ।